ਰਾਜਾ ਵੜਿੰਗ ਨੂੰ ਜਿਹੜੀ ਟਿਕਟ ਦਿੱਤੀ ਗਈ ਆ ਲੁਧਿਆਣੇ ਤੋਂ,
ਉਹ ਉਹਦਾ ਅਸੀਂ ਸਵਾਗਤ ਕਰਦੇ ਹਾਂ। ਸਾਡੇ ਸੂਬਾ ਪ੍ਰਧਾਨ ਨੇ, ਉਹ ਲੁਧਿਆਣੇ ਦੀ ਸੀਟ ਕਾਂਗਰਸ ਦੀ ਝੋਲੀ 'ਚ ਪਾਉਣਗੇ ਔਰ ਲੋਕ ਸਭਾ 'ਚ ਪਹੁੰਚਣਗੇ।
ਹਾਂਜੀ ਸਰ, ਕੀ ਨਾਮ ਹੈ ਜੀ?
ਜਸਪ੍ਰੀਤ ਸਿੰਘ ਜੀ, ਬਲਾਕ ਸੰਮਤੀ ਮੈਂਬਰ ਜ਼ੋਨ ਭੈਣੀ ਸਾਹਿਬ।
ਅੱਜ ਜਿਹੜੀ ਮੀਟਿੰਗ ਹੋਈ ਹੈ ਜੀ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਡਾਕਟਰ ਅਮਰ ਸਿੰਘ ਦੀ ਜਿਹੜੀ ਕੰਪੇਨ?
ਬਹੁਤ ਵਧੀਆ ਜੀ ਹੁੰਗਾਰਾ ਮਿਲ ਰਿਹਾ। ਮੋਦੀ ਸਰਕਾਰ ਤੋਂ ਲੋਕ ਤੁਹਾਨੂੰ ਪਤਾ ਪਹਿਲਾਂ ਹੀ ਬਹੁਤ ਦੁਖੀ ਨੇ, ਤੇ ਪਿਛਲੀ ਵਾਰ ਵੀ ਅਸੀਂ ਡਾਕਟਰ ਅਮਰ ਸਿੰਘ ਜੀ ਨੂੰ ਤਕਰੀਬਨ ਸਾਢੇ ਚਾਰ ਸੌ ਲੀਡ ਤੇ ਜਿਤਾ ਕੇ ਭੇਜਿਆ ਸੀਗਾ। ਸਾਡੇ ਜੀ ਪਿੰਡ ਨੂੰ ਬਹੁਤ ਪੈਸਾ ਦਿੱਤਾ ਉਹਨਾਂ ਨੇ ਤੇ ਕੋਈ ਸਾਨੂੰ ਕਦੇ ਜਵਾਬ ਨਹੀਂ ਦਿੱਤਾ ਜੀ ਗ੍ਰਾਂਟ ਨੂੰ। ਦਸ ਲੱਖ ਮੰਗ ਲਿਆ, ਵਾਲੀਬਾਲ ਦਾ ਗਰਾਊਂਡ ਬਣਾਤਾ, ਗਲੀਆਂ ਪੱਕੀਆਂ ਕਰਤੀਆਂ, ਜਿੱਦਾਂ ਵੀ ਵਿਕਾਸ ਹੋਇਆ ਬਹੁਤ ਵਧੀਆ ਹੋਇਆ। ਬਾਜਵਾ ਸਾਹਿਬ ਨੇ ਬਹੁਤ ਹਿੰਮਤ ਮਾਰਿਆ ਜੀ ਪੈਸੇ ਬਣੇ, ਤੇ ਸਾਡੇ ਸਰਪੰਚ ਸਾਹਿਬ ਨੇ, ਸਾਡੀ ਪੰਚਾਇਤ ਸਾਰੀ ਇਕੱਠੀ ਹੋ ਸੀਗੀ, ਕੋਈ ਸਾਡਾ ਮੈਂਬਰ ਵੱਖਰਾ ਨਹੀਂ ਸੀਗਾ। ਸੱਤ ਮੈਂਬਰ, ਅੱਠਵਾਂ ਸਰਪੰਚ ਤੇ ਨੌਵਾਂ ਮੈਂ ਸੀ ਇਹਨਾਂ ਵਿੱਚ। ਸਾਡੀ ਟੀਮ ਇਕਜੁੱਟ ਹੋ ਕੇ ਚੱਲੀ ਆ। ਹਾਂਜੀ,
ਪਿੰਡ 'ਚ ਕੀ ਕਿਹੜੀ ਕਿਹੜੀ ਜਿਹੜਾ ਬਣ ਚੁੱਕਿਆ ਜਾਂ ਵਿਕਾਸ ਹੋ ਚੁੱਕਿਆ?
ਵਿਕਾਸ ਜੀ ਸਾਡੇ ਪਾਣੀ ਦਾ ਟੈਂਕੀ, ਬੈਂਚ ਆ ਗਏ, ਵਾਲੀਬਾਲ ਦਾ ਗਰਾਊਂਡ ਬਣ ਚੁੱਕਿਆ ਬਹੁਤ ਵਧੀਆ, ਓਪਨ ਜਿੰਮ ਤੇ ਗਲੀਆਂ ਅਸੀਂ ਤਕਰੀਬਨ ਕਰਤੀਆਂ ਪੱਕੀਆਂ ਜੀ, ਕੋਈ ਛੱਡੀ ਨਹੀਂ।